ਦੇਖੋ, ਇਹ ਸਮਝਿਆ ਇਹ ਜਾ ਰਿਹਾ ਕਿ ਸ਼ਾਇਦ ਇਹ ਲਾਸਟ ਬਾਈ ਇਲੈਕਸ਼ਨ ਹੋਏਗੀ, ਹਾਲਾਂਕਿ ਚਾਂਸ ਇੱਕ ਹੋਰ ਦਾ ਵੀ ਹੈਗਾ, ਪਰ ਸਮਝਿਆ ਜਾ ਰਿਹਾ ਕਿ ਸ਼ਾਇਦ ਇਹੀ ਲਾਸਟ ਬਾਈ ਇਲੈਕਸ਼ਨ ਹੋਏਗੀ ਸਾਡੀ ਜਨਰਲ ਇਲੈਕਸ਼ਨ ਤੋਂ ਪਹਿਲਾਂ, ਕਿਉਂਕਿ ਅੰਦਾਜ਼ੇ ਇਹ ਲਾਏ ਜਾ ਰਹੇ ਨੇ ਕਿ ਨੈਕਸਟ ਦਸੰਬਰ ਦੇ ਵਿੱਚ Punjab ਦੀਆਂ ਜਨਰਲ ਜਿਹੜੀਆਂ ਇਲੈਕਸ਼ਨਸ ਹੈਗੀਆਂ ਸਤਾਈ ਦੀਆਂ, ਉਹਨਾਂ ਦਾ ਐਲਾਨ ਹੋ ਸਕਦਾ।
ਜੀ।
ਸੋ ਮੇਰੇ ਖਿਆਲ ਦੇ ਵਿੱਚ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰ ਰਹੀਆਂ ਕਿ ਜਿਹੜੀ ਇਹ ਇਲੈਕਸ਼ਨ ਹੈਗੀ ਹੈ, ਇਹਦੇ ਜਿਹੜੇ ਨਤੀਜੇ ਹੋਣਗੇ ਉਹ ਸਾਰੀਆਂ ਸਿਆਸੀ ਪਾਰਟੀਆਂ ਤੇ ਇਹ ਅਸਰ ਪਾਉਣਗੇ ਵੀ ਉਹ ਕਿਸ ਥਾਂ ਤੇ ਖੜੇ ਹੋਏ ਨੇ।
ਹੂੰ।
ਦੇਖੋ, ਜਿਵੇਂ ਹੁਕਮਰਾਨ ਪਾਰਟੀ ਇਹ ਸਮਝ ਰਹੀ ਹੈ ਕਿ ਸਾਡੀ ਜਿਹੜੀ ਚਾਰ ਸਾਲ ਦੀ ਕਾਰਗੁਜ਼ਾਰੀ ਹੈ ਉਹਦੇ ਬਾਰੇ ਇੱਕ ਕਿਸਮ ਦਾ ਇਸ ਬਾਈ ਇਲੈਕਸ਼ਨ ਦੇ ਵਿੱਚ ਫਤਵਾ ਮਿਲੇਗਾ।
ਜੀ।
ਦੂਜੇ ਪਾਸੇ ਜਿਹੜੇ ਅਕਾਲੀ ਧੜੇ ਦੋ ਸਾਡੇ ਬਣ ਗਏ ਨੇ, ਉਹਨਾਂ ਨੂੰ ਵੀ ਇਹ ਮਹਿਸੂਸ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਕਿ ਇਸ ਬਾਈ ਇਲੈਕਸ਼ਨ 'ਚੋਂ ਪਤਾ ਲੱਗੇਗਾ, ਕਿਉਂਕਿ ਦੋਵੇਂ ਲੜ ਰਹੇ ਨੇ।
ਹੂੰ।
ਜਿਹੜਾ ਦੂਸਰਾ ਨਵਾਂ ਅਕਾਲੀ ਦਲ ਬਣਿਆ ਹੈ ਉਹ ਭਾਵੇਂ ਆਪ ਨਹੀਂ ਲੜ ਰਹੇ, ਪਰ ਉਹ ਇੱਕ ਹੋਰ ਅਕਾਲੀ ਧੜੇ ਨਾਲ ਰਲ ਕੇ ਲੜ ਰਹੇ ਨੇ, ਉਹਨਾਂ ਨੂੰ ਸਪੋਰਟ ਦੇ ਰਹੇ ਨੇ।
ਹੂੰ। ਹੂੰ।
ਸੋ ਇਹਦੇ 'ਚ ਇਹ ਪਤਾ ਲੱਗਣਾ ਹੈ ਕਿ ਕਿਹੜੇ ਅਕਾਲੀ ਦਲ ਦਾ ਲੋਕਾਂ 'ਚ ਬੇਸ ਹੈਗਾ ਜਾਂ ਕਿੰਨਾ ਕੁ ਆਧਾਰ ਹੈਗਾ, ਉਹਨਾਂ ਲਈ ਇਹ ਗੱਲ ਬਹੁਤ ਇੰਪੋਰਟੈਂਟ ਹੈ।
ਹੂੰ। ਹੂੰ।
ਤੀਸਰਾ, ਕਾਂਗਰਸ ਜਿਹੜੀ ਕਿ ਆਪਣੇ ਆਪ ਨੂੰ ਇਹ ਦੱਸ ਰਹੀ ਹੈ ਕਿ ਜੀ ਅਸੀਂ Punjab 'ਚ ਨੈਕਸਟ ਇਲੈਕਸ਼ਨ ਜਿੱਤ ਸਕਨੇ ਹਾਂ ਔਰ ਜਿਹੜੀ ਹੁਕਮਰਾਨ ਪਾਰਟੀ ਹੈ ਇਹ ਡਾਊਨ ਹੈਗੀ ਹੈ ਤੇ ਅਸੀਂ ਦਾਅਵੇਦਾਰ ਹੈਗੇ ਹਾਂ ਸਰਕਾਰ ਦੇ, ਉਹਨਾਂ ਲਈ ਵੀ ਇਹ ਬਹੁਤ ਇੰਪੋਰਟੈਂਟ ਹੋਏਗਾ ਕਿ ਜੇ ਉਹ ਇਸ ਇਲੈਕਸ਼ਨ 'ਚ ਰਿਜ਼ਲਟ ਚੰਗਾ ਨਹੀਂ ਦਿੰਦੇ, ਉਹਦੇ ਨਾਲ ਉਹਨਾਂ ਦੀ ਪਾਰਟੀ ਦੇ ਵਰਕਰਾਂ ਤੇ ਔਰ ਆਮ ਲੋਕਾਂ ਤੇ ਕੋਈ ਚੰਗਾ ਅਸਰ ਨਹੀਂ ਪਏਗਾ।
ਹੂੰ। ਹੂੰ। ਹੂੰ।
ਸੋ ਮੇਰੇ ਖਿਆਲ 'ਚ ਸਾਰਿਆਂ ਲਈ ਇਹ ਜਿਹੜੀ ਇਲੈਕਸ਼ਨ ਹੈਗੀ ਹੈ, ਇਹ ਇੱਕ ਬਹੁਤ ਮਹੱਤਵਪੂਰਨ ਹੈ।